ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨੇ ਸ਼ਹਿਰ ਵਿਖੇ ਭਵ ਲਇਓ। ਮਹਾਰਾਜ ਸਾਹਿਬ ਜੀ ਨੇ 1723 ਬਿਕਰਮੀ ਸੰਮਤ ਵਿੱਚ 23 ਪੋਹ ਸੰਗਰਾਂਦੀ ਸੀ ਤੇ ਪੋਹ ਸੁਦੀ ਸੱਤਵੀਂ ਦਾ ਦਿਹਾੜਾ ਸੀ। ਉਸ ਦਿਨ ਗੁਰੂ ਮਹਾਰਾਜ ਸਾਹਿਬ ਸਵਾ ਪਹਿਰ ਦੇ ਤੜਕੇ ਅਵਤਾਰ ਧਾਰਨ ਕੀਤਾ।
1723 ਬਿਕਰਮੀ 23 ਪੋਹ ਨੂੰ, ਪੋਹ ਸੁਦੀ ਸਪਤਮੀ ਨੂੰ ਧੰਨ Guru_Gobind_Singh ਸਾਹਿਬ ਜੀ ਦਾ ਪਵਿੱਤਰ ਅਵਤਾਰ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਆਪਣਾ ਅਵਤਾਰ ਹੀ ਪੋਹ ਦੇ ਮਹੀਨੇ ਵਿੱਚ ਪ੍ਰਗਟ ਕੀਤਾ।
ਪਟਨਾ ਸ਼ਹਿਰ ਵਿਖੇ ਭਵ ਲਇਓ।
ਪਟਨਾ ਸ਼ਹਿਰ ਵਿੱਚ ਭਾਵੇਂ ਜਨਮ ਲਿਆ। ਅਸੀਂ ਅਵਤਾਰ ਧਾਰਿਆ 1723 ਬਿਕਰਮੀ ਨੂੰ। ਸੋ ਪੋਹ ਦੀ ਸੱਤਵੀਂ ਵਾਲੇ ਦਿਨ ਅੱਜ ਦੇ ਦਿਨ, ਸੋ ਐਤਵਾਰ ਦਾ ਦਿਨ ਸੀ, ਖੱਗ ਨਛੱਤਰ ਸੀ, 1 ਜਨਵਰੀ ਸੀ 1665 ਈਸਵੀ, 23 ਸੰਗਰਾਂਦੀ ਪੋਹ ਦਾ ਦਿਨ ਸੀ। ਅੱਜ ਦੇ ਦਿਨ ਸਤਿਗੁਰੂ ਗਰੀਬ ਨਵਾਜ਼ ਜੀ ਕਹਿੰਦੇ ਅਸੀਂ ਭਾਈ ਅਵਤਾਰ ਧਾਰਨ ਕੀਤਾ ਪਟਨਾ ਸ਼ਹਿਰ ਦੇ ਵਿੱਚ।